ਤੁਹਾਡਾ ਸਭ ਦਾ ਸਵਾਗਤ ਹੈ। ਨੰਬਰ 1, ਬਬੂਲ ਦੀ ਕੱਚੀ ਫਲੀ ਜਿਸ ਵਿੱਚ ਬੀਜ ਨਾ ਪਿਆ ਹੋਵੇ, ਛਾਂ ਵਿੱਚ ਸੁਕਾ ਕੇ ਪੀਸ ਲਓ। ਫਿਰ ਜਿੰਨਾ ਚੂਰਨ ਹੋਵੇ ਉਸ ਦੇ ਬਰਾਬਰ ਮਿਸ਼ਰੀ ਮਿਲਾ ਕੇ ਸਵੇਰੇ ਸ਼ਾਮਾਂ ਦੁੱਧ ਦੇ ਨਾਲ 5 ਗ੍ਰਾਮ ਦੀ ਮਾਤਰਾ ਵਿੱਚ ਇਸ ਦਵਾਈ ਦਾ ਸੇਵਨ ਕਰੋ। ਨੰਬਰ 2, ਹਰੜ, ਬੇਹੜਾ, ਔਲਾ ਅਤੇ ਸ਼ਿਲਾਜੀਤ 10-10 ਗ੍ਰਾਮ ਦੀ ਮਾਤਰਾ ਵਿੱਚ ਪੀਸ ਕੇ ਛਾਣ ਲਓ ਅਤੇ ਛੋਟੀ ਛੋਟੀ ਗੋਲੀਆਂ ਬਣਾ ਕੇ ਸਵੇਰੇ ਸ਼ਾਮ ਇੱਕ ਇੱਕ ਗੋਲੀ ਦੁੱਧ ਨਾਲ ਖਾਓ, ਅਚੂਕ ਔਸ਼ਧ ਹੈ। ਜੇਕਰ ਤੁਹਾਨੂੰ ਵੀਡੀਓ ਦੀ ਜਾਣਕਾਰੀ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ। ਵੀਡੀਓ ਨੂੰ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।